ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲਖਣਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਠੀਕ ਹੈ ਜੀ। ਸ਼ਿਵਾਜਪੁਰ, ਗਲਾਲੀਪੁਰ ਬਿਲਕੁਲ ਨਜ਼ਦੀਕ ਪਿੰਡ ਹੈਗੇ ਆ ਜੀ। ਬਲੇਰ, ਬੈਂਕਾ ਵੀ ਜਿਹੜਾ ਦੋਸਤੋ ਥੋੜ੍ਹੀ ਥੋੜ੍ਹੀ ਵਾਟ ਤੇ ਪਿੰਡ ਪੈ ਜਾਂਦੇ ਆ। ਠੀਕ ਆ। ਤੇ ਪਸ਼ੂ ਵਪਾਰ ਦਾ ਕੰਮ ਆ। ਖਾਸ ਤੌਰ ਤੇ ਜਿਹੜੀ ਦੋਸਤੋ ਤੁਹਾਨੂੰ ਅੱਜ ਵੀਡੀਓ ਦਿਖਾਉਣੀ ਹੈ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਨੇ। ਇੱਕ ਜਰਸੀ ਦੀ ਚੰਗੇ ਸੀਮਨ ਦੀ ਜਿਹੜੀ ਵਹਿੜ ਹੋਵੇਗੀ ਤੇ ਇੱਕ HF ਵਹਿੜ ਹੋਵੇਗੀ ਦੋਸਤੋ, ਤੇ ਇੱਕ ਤੁਹਾਨੂੰ ਹੋਰ ਵਹਿੜ ਦਿਖਾਵਾਂਗੇ, ਛੋਟੇ ਭਾਅ ਦੀ ਵਹਿੜ ਹੋਵੇਗੀ। ਸੋ ਕਿਸੇ ਛੋਟੇ ਫਾਰਮਰ ਨੇ ਲੈਣੀ ਹੈ, ਖਰੀਦਣੀ ਆ, ਉਹ ਵੀ ਤੁਸੀਂ ਇਹਨਾਂ ਨਗਾਂ ਦੇ ਵਿੱਚੋਂ ਜਿਹੜਾ ਦੋਸਤੋ ਇੱਕ ਨਗ ਖਰੀਦ ਸਕਦੇ ਜੇ। ਤੇ ਅੱਜ ਜਿਹੜੀ ਦੋਸਤੋ ਆਪਾਂ 10 ਫਰਵਰੀ ਨੂੰ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਮਾਰਨਿੰਗ ਦਾ ਜਿਹੜਾ 11 ਵਜੇ ਦਾ ਸਮਾਂ ਹੈਗਾ। ਪੂਰੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲਵਾਂਗੇ ਇਹਨਾਂ ਵਹਿੜਾਂ ਦੇ ਰਿਗਾਰਡਿੰਗ। ਤੇ ਵਹਿੜਾਂ ਤੁਸੀਂ ਜਿਹੜੀਆਂ ਦੋਸਤੋ ਅੱਜ ਦੇਖ ਰਹੇ ਹੋ, ਤਕਰੀਬਨ ਇਹ ਢੁੱਕੀਆਂ ਨੇ, ਬਿਲਕੁਲ ਤਿਆਰੀ ਦੇ ਵਿੱਚ ਆ। ਕੁਝ ਵਹਿੜਾਂ ਜਿਹੜੀਆਂ ਤਿਆਰੀ ਦੇ ਵਿੱਚ ਆ, ਕੁਝ 10 ਕੁ ਦਿਨ, 10 ਕੁ ਦਿਨ ਦਾ ਵੈਸੇ ਨਾਰਮਲੀ ਸਮਾਂ ਪਿਆ ਹੈਗਾ ਸੂਣ ਦੇ ਵਿੱਚ। ਆਓ ਚੱਲਦੇ ਹਾਂ, ਜ਼ਿਆਦਾ ਡਿਟੇਲ ਦੇ ਲਈ ਕਰ ਲੈਂਦੇ ਹਾਂ ਵੀਰ ਦੇ ਨਾਲ ਗੱਲਬਾਤ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਇਹਨਾਂ ਵਹਿੜਾਂ ਦੀ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਚੈਨਲ ਵਾਲਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ। ਹੋਰ ਵੀਰ ਜੀ ਠੀਕ ਠਾਕ ਹੋ?
ਹਾਂਜੀ ਵਧੀਆ ਜੀ।
ਠੀਕ ਹੈ। ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਕਮਲਜੀਤ ਸਿੰਘ।
ਹਾਂ ਕਮਲਜੀਤ ਵੀਰੇ, ਵਹਿੜਾਂ ਤਕਰੀਬਨ ਤਿੰਨ ਜਿਹੜੀਆਂ ਵਪਾਰ ਲਾਈਨ ਦੀਆਂ ਆਪਣਾ, ਹਨਾ?
ਹਾਂਜੀ ਹਾਂਜੀ ਵੀਰ ਜੀ।
ਪਸ਼ੂ ਆਉਂਦੇ ਰਹਿੰਦੇ ਇੱਥੇ?
ਹਾਂਜੀ ਵੀਰ ਜੀ, ਰੂਟੀਨ 'ਚ ਆਉਂਦੇ ਨੇ।
ਠੀਕ ਹੈ ਜੀ। ਜ਼ਿਆਦਾ ਫਿਰ ਵਹਿੜਾਂ ਕਈ ਨਾ HF ਲਿਆਉਂਦੇ ਆ ਜਾਂ HF ਜਾਂ ਸਾਹੀਵਾਲ, ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਆ?
ਵੀਰੇ ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਆਪਣੇ ਕੋਲ।
ਹਰ ਇੱਕ ਤਰ੍ਹਾਂ ਦੀ ਆ ਜਾਂਦੀ ਹੈ।
ਹਾਂਜੀ।
ਤੇ ਅੱਜ ਵੀਰ ਜੀ ਕਰੀਏ ਸਟਾਰਟ, ਪਹਿਲੇ ਨੰਬਰ ਦੀ ਆਪਾਂ ਜਰਸੀ ਤੋਂ ਕਰ ਲੈਂਦੇ ਹਾਂ ਸਟਾਰਟ।
ਹਾਂਜੀ ਵੀਰ ਜੀ।
ਤੇ ਜਰਸੀ ਵੀਰ ਜੀ ਆਪਾਂ ਵਹਿੜ ਦੇਖ ਰਹੇ ਹਾਂ ਸਾਹਮਣੇ, ਤੇ ਪੂਰੀ ਡਿਟੇਲ ਇਹਦੀ ਦੱਸ ਦਿਓ ਵੀ ਇਹ ਕਿੰਨਵਾਂ ਸੂਆ ਸੂਣਾ ਇਹਨੇ ਤੇ ਦਿਨ ਹਜੇ ਕਿੰਨੇ ਕੁ ਬਾਕੀ ਹੈ?
ਹਾਂਜੀ ਹਾਂਜੀ। ਵੀਰ ਜੀ ਪਹਿਲਣ ਸੂਣਾ ਵਾ, ਦੋ ਦੰਦ ਆ ਤੇ ਦੁੱਧ ਦੀ ਕਪੈਸਿਟੀ 24 ਤੋਂ 25 ਲੀਟਰ ਆਈ ਹੋਈ ਆ।
ਹਾਂਜੀ, ਠੀਕ ਹੈ ਜੀ।
ਹਾਂਜੀ। ਬਾਕੀ ਹਾਂਜੀ, ਪਹਿਲਣ ਸੂਣਾ, ਦੋ ਦੰਦ ਆ।
ਹਜੇ ਪਹਿਲਾ ਸੂਆ ਸੂਣਾ ਨਾ ਜੀ? ਠੀਕ ਹੈ ਜੀ। ਮੂੰਹੋਂ ਦੋਂਦੀ ਆ।
ਹਾਂਜੀ, ਦੰਦ ਹਾਂਜੀ, ਉਹ ਪੱਟ ਕੇ ਦਿਖਾ ਦਿੰਦੇ ਆਪਾਂ।
ਤੇ ਆਪਾਂ ਹਾਂਜੀ ਮੂੰਹ ਪੱਟ ਕੇ ਜ਼ਰੂਰ ਦਿਖਾ ਦਈਏ ਵੀਰਾਂ ਨੂੰ। ਤੇ ਆਹ ਕਰੋ ਦੋਸਤੋ ਚੈੱਕ। ਠੀਕ ਆ, ਠੀਕ ਆ। ਦੋਂਦੀ ਹੈਗੀ ਜੇ, ਦੋ ਦੰਦ ਆ। ਠੀਕ ਆ ਜੀ। ਪ੍ਰੋਪਰ ਜਿਹੜੇ ਆ ਬਰਾਬਰ ਆ। ਤੇ ਪਹਿਲਾ ਸੂਆ ਵੈੜ ਨੇ ਸੂਣਾ। ਤੇ ਵੈੜ ਪੂਰੀ ਜਿਹੜੀ ਕੁਆਲਿਟੀ ਦੀ ਆ ਦੋਸਤੋ। ਠੀਕ ਹੈ ਜੀ। ਢਿੱਲਾਂ ਢੁੱਲਾਂ ਆਪ ਜਿਹੜੀਆਂ ਦੱਸਦੀਆਂ ਪਈਆਂ ਵੀ ਵੀਰਾਂ ਦਾ ਵੀ ਦੁੱਧ ਤਕਰੀਬਨ 20 ਤੋਂ 25 ਪਲੱਸ ਦੀ ਜਿਹੜੀ ਐਵਰੇਜ ਹੋਵੇਗੀ ਇਸ ਵੈੜ ਦੀ। ਠੀਕ ਆ। ਬਾਕੀ ਜਿਹੜੇ ਵੀਰ ਪਾਰਖੂ ਆ, ਖਾਸ ਤੌਰ ਤੇ ਜਰਸੀ ਦਾ ਜਿਨ੍ਹਾਂ ਦਾ ਕੰਮ ਹੈਗਾ, ਉਹਨਾਂ ਨੂੰ ਪਰਖ ਆ ਜਾਣੀ ਆ। ਤੇ ਇਹਨੂੰ ਮੈਂ ਵੀਰ ਨੂੰ ਕਹੂੰਗਾ ਵੀਰ ਇਹਨੂੰ ਖੋਲ੍ਹ ਕੇ ਦਿਖਾਈਏ ਮਾੜਾ ਜਿਹਾ।
ਖੋਲ ਕੇ ਦਿਖਾ।
ਕੱਦ ਕਾਠੀ ਸੋਹਣਾ ਦੋਸਤੋ, ਪੰਜਾਬ ਦੀ ਜਰਸੀ ਆਪਾਂ ਕਹਿ ਸਕਦੇ ਹਾਂ ਇਸ ਨੂੰ। ਠੀਕ ਆ ਜੀ।
ਜਿਹੜੀ ਘੱਟ ਮਿਲਦੀ ਥੋੜ੍ਹੀ ਜਿਹੀ।
ਤੇ ਘੱਟ ਮਿਲਦੀ ਹੈ ਕਿਉਂਕਿ ਹਿਮਾਚਲ ਦੀ ਜਰਸੀ ਆ ਮੋਸਟਲੀ, ਜੇਕਰ ਆਪਾਂ ਦੇਖਦੇ ਹਾਂ ਦਰਮਿਆਨੇ ਛੋਟੇ ਕੱਦ ਦੀਆਂ ਜਿਹੜੀਆਂ ਹੁੰਦੀਆਂ, ਹਿਮਾਚਲ ਦੀ ਜਰਸੀ ਜ਼ਿਆਦਾ ਆਉਂਦੀ ਆ। ਤੇ ਇਹ ਜਿਹੜੀ ਆ ਦੋਸਤੋ ਪੰਜਾਬ ਦੀ ਜਰਸੀ ਆ। ਠੀਕ ਆ। ਤੇ ਹਵਾਨੇ ਦੀ ਢਿੱਲ ਢੁੱਲ ਜਿਹੜੀ ਤੁਸੀਂ ਵੇਖ ਕੇ ਚੈੱਕ ਕਰੋਗੇ, ਹਜੇ ਘੱਟੋ ਘੱਟ ਵੀ 10 ਕੁ ਦਿਨ, 10 ਤੋਂ ਜਾਂ 15 ਦਿਨ, 2 ਹਫ਼ਤੇ ਦਾ ਸਮਾਂ ਤੁਸੀਂ ਮੰਨ ਕੇ ਇਹ ਲੈ ਕੇ ਜਾ ਸਕਦੇ ਹੋ, ਕਿਉਂਕਿ ਹਵਾਨਾ ਜਿਹੜਾ ਦੋਸਤੋ ਬਿਲਕੁਲ ਬਣਾ ਕੇ ਤਿਆਰ ਕਰਨਾ ਇਸ ਨੇ, ਢਿੱਲ ਢੁੱਲ ਬਹੁਤ ਜ਼ਿਆਦੀ ਆ।
15 ਲੈ ਜਾਓ।
ਠੀਕ ਆ।
ਤੇ ਕੱਦ ਕਾਠੀ ਜਿਹੜਾ ਦੋਸਤੋ ਪੂਰਾ ਹੈਗਾ। ਜੇਕਰ ਆਪਾਂ ਪੰਜਾਬ ਦੀ ਜਰਸੀ ਕਹਿ ਦਈਏ ਤੇ ਤਕਰੀਬਨ ਪਤਾ ਲੱਗ ਜਾਂਦਾ ਵੀ ਕੱਦ ਕਾਠ ਜਿਹੜਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਹੋਵੇਗੀ। ਤੇ ਹਵਾਨਾ ਜਿਹੜਾ ਬੈਕ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਢਿੱਲ ਢੁੱਲ ਜਿੰਨੀ ਕੁ ਜ਼ਿਆਦਾ ਹੈਗੀ, ਮੈਨੂੰ ਲੱਗਦਾ ਵੀ ਗਿੱਠ ਪੂਰਾ ਜੇਕਰ ਆਪਾਂ ਹਵਾਨੇ ਨੂੰ ਖਿੱਚ ਕੇ ਤੁਹਾਨੂੰ ਵਿਖਾਈਏ ਨਾ ਤਾਂ ਗਿੱਠ ਪਿੱਛੇ ਨੂੰ ਖੁੱਲ ਜਾਂਦਾ, ਠੀਕ ਆ। ਆਹ ਵੇਖੋ ਕਿੰਨੀ ਢਿੱਲ ਢੁੱਲ ਹੈਗੀ ਹੈ, ਠੀਕ ਆ। ਇੰਨੇ ਜ਼ਿਆਦਾ ਵੱਟ ਵੁੱਟ ਆ। ਤਕਰੀਬਨ ਸੂਣ ਦੇ ਵਿੱਚ ਹਜੇ 10 ਤੋਂ 15 ਕੁ ਦਿਨ ਜਿਹੜੇ ਨੀਅਰ ਅਬਾਊਟ ਜਿਹੜੇ ਬਿਲਕੁਲ ਹਜੇ ਰੈਡੀ ਆ, ਠੀਕ ਆ। ਪਹਿਲਣ ਜਿਹੜੀ ਵਹਿੜੀ ਸੂਣੀ ਆ ਤੇ ਮੂੰਹੋਂ ਦੋਂਦੀ, ਇੱਕ ਵਾਰੀ ਮੈਂ ਫਿਰ ਦੱਸ ਦਿੰਦਾ। ਤੇ ਵੀਰ ਕਮਲ ਜੀ, ਕਿੰਨਾ ਮੁੱਲ ਵੀ ਰਹਿੰਦਾ?
ਵੀਰੇ ਮੁੱਲ ਭਾਵੇਂ ਇਹਦਾ 65 ਕਰਾ ਲਓ ਤੇ ਭਾਵੇਂ 62 ਕਰਾ ਲਓ ਇਹਦਾ ਮੁੱਲ ਜੀ।
ਹਾਂਜੀ। ਹਾਂਜੀ।
ਤੇ ਹੈਂਡ ਮਤਲਬ ਕਿ ਆਪਾਂ 58,000 ਦੀ ਛੱਡ ਦਾਂਗੇ ਲਾਸਟ ਜੀ।
ਲਾਸਟ ਲੈ ਦੇ 58,000 ਜੀ।
ਹਾਂਜੀ, 58,000 ਦੀ ਛੱਡ ਦਾਂਗੇ ਜੀ।
ਠੀਕ ਆ। ਤੇ ਬਾਕੀ ਵੀਰ ਜਿੱਥੋਂ ਆਪਾਂ ਲੈ ਕੇ ਆਂਦੀ ਏ, ਤਕਰੀਬਨ ਉਹਨਾਂ ਦਾ ਵੀ ਅੱਗੋਂ ਵਪਾਰ ਦਾ ਕੰਮ ਹੀ ਹੈ ਜਾਂ ਕੋਈ ਬਰੀਡ ਦੇ ਉੱਪਰ ਜ਼ਿਆਦਾ ਕੰਮ ਕਰਦੇ ਪਏ ਕੋਈ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਉਹ ਮਤਲਬ ਕਿ ਉਹਨਾਂ ਦਾ ਵਪਾਰ ਦਾ ਹੀ ਕੰਮ ਆ।
ਵਪਾਰ ਦਾ ਹੀ ਆ। ਤੇ ਵਹਿੜਾਂ ਜਰਸੀ ਦੇ ਵਿੱਚ ਵੀ ਕੋਈ ਚੰਗੀ ਵੈਰਾਈਟੀ ਆਉਂਦੀ ਆ।
ਹਾਂਜੀ, ਵਪਾਰ ਦਾ ਹੀ ਕੰਮ।
ਇੱਕ ਤਾਂ ਨਾਰਮਲ ਜਰਸੀ ਹੁੰਦੀ ਜਿਹੜੀ 10 12 14 ਤੇ 13 14 ਤੱਕ ਸੀਮਤ
ਹਾਂਜੀ ਹਾਂਜੀ ਜੀ। ਨਹੀਂ ਜੀ ਨਹੀਂ, ਮਤਲਬ ਕਿ ਇਹ ਪੰਜਾਬ ਵਾਲੀ, ਉਹ ਪਹਾੜੀ ਹੁੰਦੀ ਜਿਹੜੀ ਆ ਨੋਰਮਲ ਆਉਂਦੀ ਆ।
ਆਹੋ, ਜਿਹੜੀ 8 10 11 ਤੱਕ ਟਿਕ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਉਹ ਆਮ ਹੁੰਦੀਆਂ ਵਾ।
ਠੀਕ ਆ।
ਹਾਂਜੀ।
ਵੈੜ ਬਹੁਤ ਖੂਬਸੂਰਤ ਆ ਦੋਸਤੋ। ਜੇਕਰ ਕਿਸਾਨ ਵੀਰ ਕਿਸੇ ਨੇ ਖਰੀਦਣੀ ਆ, ਅੱਗੇ ਮੰਨ ਲਓ ਦੋਸਤੋ ਤੁਸੀਂ ਬਰੀਡ ਤੇ ਵੀ ਕੰਮ ਕਰਦੇ ਹੋ ਤੇ ਇਸ ਜਰਸੀ ਤੋਂ ਤੁਸੀਂ ਜਿਹੜਾ ਅੱਗੇ ਬਰੀਡ ਤੇ ਵੀ ਕੰਮ ਕਰ ਸਕਦੇ ਜੇ, ਕਿਉਂਕਿ ਪਹਿਲਣ ਜੇਕਰ ਦੋਸਤੋ ਇਹ 18 20 ਨਾਰਮਲ ਆਪਾਂ ਕਹਿੰਦੇ ਆ, ਬਾਕੀ ਸੇਵਾ ਹੋਰ ਪ੍ਰੋਪਰ ਕਰੋਗੇ ਹੋ ਸਕਦਾ ਵੀ 20 ਤੋਂ ਪਲੱਸ ਵੀ ਇਹ ਚਵਾਈ ਕਰਾਵੇ। ਠੀਕ ਆ ਜੀ। ਹਜੇ ਕੱਚੀ ਆ, 10 ਕੁ ਦਿਨ ਹਜੇ, ਸੌਰੀ 15 ਦਿਨ ਬਾਕੀ ਆ ਹਜੇ ਸੂਣ ਦੇ ਵਿੱਚ। ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਤੁਹਾਨੂੰ ਆਪਾਂ ਦਿਖਾਉਣੀ ਆ, HF ਦੀ ਵੈੜ ਆ। ਤੇ ਇੱਕ ਵਾਰੀ ਪ੍ਰੋਪਰ ਤੁਸੀਂ ਵੈੜ ਦੇਖ ਲਓ, ਬਾਅਦ ਚ ਆਪਾਂ ਵੀਰ ਤੋਂ ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਠੀਕ ਹੈ ਜੀ।
ਇਹ ਵੀ ਠੰਡੀ ਠੰਡੀ ਆ ਜੀ, ਕੋਈ ਗੱਲ ਨਹੀਂ ਹੈਗੀ, ਮੁੱਠੀ ਵਾਲੇ ਥਣ ਲੱਗੇ ਆ ਜੀ।
ਠੀਕ ਹੈ ਜੀ। ਠੀਕ ਆ। ਥਣ ਥੁਣ ਬਹੁਤੇ ਵੀਰਾਂ ਦੀ ਇੱਕ ਕੰਪਲੇਂਟ ਆਉਂਦੀ ਆ ਵੀ ਵੀਰੇ ਥਣ ਛੋਟਾ, ਵੇਖੋ ਥਣ ਬਿਲਕੁਲ ਮੁੱਠੀ ਵਾਲਾ।
ਪਾ ਦਈਏ।
ਠੀਕ ਆ। ਹਾਂਜੀ, ਹੱਥ ਪਾ ਦਿੰਦੇ ਆ ਵੀਰੇ, ਆਹ ਟਿੱਪ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਸਾਰੇ ਥਣਾਂ ਦੀ ਚੈੱਕ ਪਾਸ ਕਰੋ ਦੋਸਤੋ ਤੇ ਆਹ ਕਰੋ ਚੈੱਕ। ਠੀਕ ਆ ਜੀ। ਆਹ ਲਓ। ਠੀਕ ਆ। ਤੇ ਦਿਨ ਵੀਰ ਹਜੇ ਕਿੰਨੇ ਕ ਇਹ ਵੈੜ ਲੈ ਜੂਗੀ ਤੇ ਸੂਆ ਕਿੰਨਵਾਂ ਹੁਣ ਜਿਹੜਾ ਕਰੈਕਟ ਇਹਨੇ ਸੂਣਾ ਹੈਗਾ?
ਵੀਰ ਜੀ ਐਤਕੀਂ ਮਤਲਬ ਕਿ ਉਹ ਘਰ ਵਾਲੇ ਤੇ ਤੀਜਾ ਆਂਦੇ ਆ, ਤੇ ਮਤਲਬ ਕਿ ਆਪਾਂ ਵੀ ਤੀਜੇ ਕਰਕੇ ਲਈ ਆ, ਤੀਜਾ ਸੂਆ ਉਹਨਾਂ ਨੇ ਕਿਹਾ ਸੀਗਾ।
ਹਾਂਜੀ। ਤੀਜਾ ਸੂਆ ਕਿਹਾ।
ਹਾਂਜੀ। ਤੇ ਬਾਕੀ ਦੁੱਧ ਦੀ ਕਪੈਸਿਟੀ ਉਹਨਾਂ ਨੇ 24-25 ਲੀਟਰ ਹੀ ਦੱਸੀ ਇਹਦੀ।
ਠੀਕ ਆ।
ਹਾਂਜੀ
ਠੀਕ ਆ। ਬਾਕੀ ਜਿਹੋ ਜਿਹਾ ਹਵਾਨਾ ਲੇਵਾ ਲੱਗਾ ਇਹਨੂੰ ਕਰਨਾ ਵੀ ਚਾਹੀਦਾ ਵੈੜ ਨੂੰ।
ਹਾਂਜੀ, 24-25 ਕਿਲੋ ਦੁੱਧ ਕਰੇਗੀ।
ਠੀਕ ਆ। ਸੂਆ ਤੀਜਾ ਹਨਾ, ਘਰ ਵਾਲਿਆਂ ਕਹਿ ਕੇ ਅੱਗੋਂ ਦਿੱਤੀ ਆ।
ਹਾਂਜੀ, ਤੀਜਾ ਸੂਆ। ਹਾਂਜੀ
ਤੇ ਤੀਜਾ ਸੂਆ ਦੋਸਤੋ ਕਹਿ ਕੇ ਦਿੱਤੀ ਆ ਵੀਰ ਹੁਣਾਂ ਨੂੰ, ਕਿਉਂਕਿ ਵਪਾਰ ਦਾ ਕੰਮ ਆ। ਠੀਕ ਆ ਜੀ। ਤੇ ਜੋ ਅੱਗੋਂ ਕਹਿ ਦਿੱਤਾ ਉਹ ਸੇਮ ਆਪਾਂ ਵੀਰ ਨੇ ਕਿਹਾ ਵੀ ਵੀਡੀਓ ਦੇ ਵਿੱਚ ਤਕਰੀਬਨ ਤੀਜਾ ਸੂਆ ਸੂਣ ਦੇ ਵਿੱਚ ਰੈਡੀ ਆ। ਤੇ ਦਿਨ ਹਜੇ ਵੀਰ ਕਿੰਨੇ ਕੁ ਸਹੀ ਤੁਹਾਡੇ ਹਿਸਾਬ ਨਾਲ ਲੈ ਕੇ ਜਾਊਗੀ?
ਦਿਨ ਜੀ 10 ਦਿਨ ਲੈ ਜੂਗੇ, ਢਿੱਲਾ ਢੁੱਲਾ ਬਹੁਤ ਆ ਵੱਛੀ ਜੇ ਜਾ ਵੇਖੋ ਜੀ।
ਬਿਲਕੁਲ ਜੀ।
ਹਜੇ 10 ਦਿਨ ਖੁੱਲੇ ਲੈ ਜੂਗੇ ਜੀ।
ਠੀਕ ਆ, ਲੈ ਜਾਊਗੀ।
ਹਾਂਜੀ
ਤੇ ਵੀਰ ਤੋਰੀਏ ਇਹਨੂੰ ਵੀ ਖੋਲ ਕੇ। ਠੀਕ ਆ। ਆ 25 ਕੁ ਲੀਟਰ ਦੀ ਵੀਰਾਂ ਦਾ ਕਪੈਸਿਟੀ ਆ। ਬਾਕੀ ਲੇਵਾ ਜਿਹੜਾ ਦੋਸਤੋ ਖੁਦ ਦੱਸਣ ਡਿਆ, ਹਵਾਨਾ ਜਿਹੜਾ ਦੋਸਤੋ ਬੈਕ ਤੱਕ ਜਿਹੜਾ ਪੂਰਾ ਬਣਿਆ ਹੋਇਆ, ਜਿਵੇਂ ਹਵਾਨੇ ਦੀ ਬਣਤਰ ਦੇਖੀਏ ਤੇ ਸੂਹ ਤੱਕ ਦੀ ਬਣਤਰ ਹੈਗੀ ਆ। ਤੇ ਥਣ ਵੀ ਚੰਗਾ ਸੋਹਣਾ ਮੁੱਠੀ ਵਾਲਾ। ਠੀਕ ਆ। ਆ ਕਰੋ ਚੈੱਕ ਜੀ।
ਥਣ ਥੁਣ ਜਿਹੜੇ ਦੋਸਤੋ ਪੂਰੇ ਨਿਖੜਵੇਂ ਆ, ਠੀਕ ਆ। ਤੇ ਆਹ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜਿਹੜਾ ਥਣ ਦੇਖ ਲਓ, ਠੀਕ ਆ। ਓਵਰਆਲ ਵੈੜ ਬਹੁਤ ਖੂਬਸੂਰਤ ਆ, ਚੰਗੀ ਵੈੜ ਆ, ਠੀਕ ਆ ਜੀ। ਸੂਆ ਵੀਰ ਨੇ ਤੀਜਾ ਕਿਹਾ, ਤੁਸੀਂ ਚੌਥਾ ਮੰਨ ਲਓ, ਦੂਜਾ ਮੰਨ ਲਓ, ਠੀਕ ਹੈ ਜੀ। ਹਰ ਇੱਕ ਵੀਰ ਦੀ ਆਪੋ ਆਪਣੀ ਸੋਚ ਸਮਝ ਹੁੰਦੀ ਆ। ਤੇ ਜਿਹੜੇ ਖਾਸ ਤੌਰ ਤੇ ਵੀਰ ਨੇ ਅੱਗੇ ਡੇਅਰੀ ਦਾ ਕੰਮ ਕਰਨਾ, ਡੇਅਰੀ ਦੇ ਵਿੱਚ ਪਾਉਣੀ ਆ, ਤੁਸੀਂ ਬੇਸ਼ੱਕ ਇਹ ਵੈੜ ਪਾ ਸਕਦੇ ਹੋ। ਤੇ ਇਹਦਾ ਵੀਰ ਕਿੰਨਾ ਕੁ ਮੁੱਲ ਲੈ ਦੇ?
ਇਹਦਾ ਵੀਰ ਜੀ ਮੁੱਲ ਤੇ 55,000 ਕਰਦੇ ਆ, ਤੇ ਪਰ ਆਪਾਂ ਹਾਂ ਨਾ ਜਿਹੜੀ ਆਪਾਂ 51,000 ਦੀ ਛੱਡ ਦਾਂਗੇ।
ਹਾਂਜੀ। ਇਹ ਕਿੰਨੇ ਦੀ?
51 ਚ ਹੋਰ 500 ਮਾਨਤਾਨ ਕਰ ਦਾਂਗੇ ਕਿਸੇ ਵੀਰ ਭਰਾ ਦਾ ਦੂਰੋਂ ਆਏ ਕਿਸੇ ਦਾ ਆਪਾਂ।
55 ਵੈਸੇ ਡਿਮਾਂਡ ਆ।
ਹਾਂਜੀ, 55,000 ਡਿਮਾਂਡ ਆ ਜੀ।
ਤੇ ਲਾਸਟ ਲੈ ਦੇ ਕਿੰਨਾ ਦੱਸਿਆ ਜੀ?
ਲਾਸਟ ਜੀ 51,000 ਰੁਪਈਆ, ਉਹ 'ਚੋਂ 500 ਹੋਰ ਮਾਨਤਾਨ ਕਰਦਾ ਵੀਰ ਭਰਾ ਦੂਰੋਂ ਆਉਣਾ, ਨੇੜੇ ਤੋਂ ਜਿੱਦਾਂ ਆਉਣਾ ਹੁੰਦਾ ਕਿਸੇ ਨੇ।
51,000। ਬਿਲਕੁਲ ਬਿਲਕੁਲ, ਨਹੀਂ ਜ਼ਰੂਰ ਖਿਆਲ ਰੱਖਣਾ ਪੈਂਦਾ ਜੀ।
ਹਾਂਜੀ, ਉਹਦਾ ਮਾਨਤਾਨ ਕਰਾਂਗੇ। ਹਾਂਜੀ,
ਤੇ ਦੋਸਤੋ ਬਾਕੀ 55,000 ਡਿਮਾਂਡ ਆ, ਠੀਕ ਹੈ ਜੀ। ਤੇ 51,000 ਦੇ ਵਿੱਚੋਂ ਵੀ ਜਿਹੜਾ 500 ਰੁਪਈਆ ਮਾਣ ਤਾਣ ਆ ਇਸ ਵੈੜ ਦਾ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਵੈੜ ਚੰਗੀ ਆ, ਦੁੱਧ ਵਾਲੀ ਵੈੜ ਆ, ਠੀਕ ਹੈ ਜੀ। ਚਵਾ ਤੁਸੀਂ 20 ਤੋਂ ਪਲੱਸ ਤਾਂ ਮੈਂ ਕਹਿੰਦਾ, ਬਾਕੀ ਆਪਦੀ ਸੇਵਾ ਦਾ ਤੁਸੀਂ 25-20 ਦੁੱਧ ਚਵਾ ਕਰ ਸਕਦੇ, ਕਿਉਂਕਿ ਜਿਹੜੇ ਵੀ ਅੱਗੋਂ ਘਰ ਕਿਸੇ ਨੇ ਰੱਖੀ ਆ ਉਹਨਾਂ ਨੇ ਪੂਰਾ ਤੋਲ ਮੋਲ ਕੇ ਦੱਸਿਆ ਹੁੰਦਾ ਵੀ ਤਕਰੀਬਨ 25 ਪਲੱਸ ਜਿਹੜੀ ਇਹ ਵੈੜ ਜਾਂ 25 ਲੀਟਰ ਦੀ ਇਸ ਦੀ ਕਪੈਸਿਟੀ ਆ, ਸ਼ਮਤਾ ਹੈਗੀ ਆ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਵੈੜ ਆ, ਉਹ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਆ, ਠੀਕ ਆ ਜੀ। ਤੇ ਵਹਿ ਵੀ ਵੈੜ ਜਿਹੜੀ ਭਾਅ ਪੜਤੇ ਵਾਲੀ ਆ ਤੇ ਬਿਲਕੁਲ ਬਣਦੀ ਥਣ ਦੀ ਪਈ, ਹਜੇ ਦਿਨ ਇਸ ਨੇ ਵੀ ਲੈ ਜਾਣੇ, ਠੀਕ ਆ। ਤੇ ਵੀਰ ਸੂਆ ਕਿੰਨਾ ਪਹਿਲਾਂ ਨਹੀਂ ਇਹ ਸੂਣੀ?
ਪਹਿਲੇ ਸੋਹਣੀ ਵੀਰ ਜੀ।
ਪਹਿਲਾਂ ਸੂਣੀ ਹੈ, ਠੀਕ ਆ। ਪਹਿਲਾ ਸੂਆ ਸੂਣਾ ਵੀਰ, ਕਿੰਨੇ ਕੁ ਦਿਨ ਹਜੇ ਲੈ ਜੂਗੀ?
ਇਹ ਦਿਨ 10 ਲੈ ਜੂ ਵੀਰੇ ਜੀ।
10 ਕੁ ਦਿਨ ਲੈ ਜੂਗੀ, ਠੀਕ ਆ।
ਹਾਂਜੀ।
ਬਾਕੀ ਬਣੀ ਬੁਣੀ ਜਾਂਦੀ ਹੈ ਨਾ, ਲਾਏ ਲੂਏ ਹੁਣ ਪਈ ਆ, ਠੀਕ ਆ।
ਹਾਂਜੀ, ਲਾਈ ਦੇ। ਹਾਂਜੀ,
ਤੇ ਖੋਲ ਦੇ ਵੀਰ ਇਹਨੂੰ ਵੀ, ਖੋਲ ਦੇ ਵਿਖਾਈਏ ਜੀ, ਠੀਕ ਆ। ਬਾਕੀ ਸਿੰਗ ਜਿਹੜੇ ਹੈਗੇ ਆ ਦੋਸਤੋ, ਠੀਕ ਆ, ਤੁਸੀਂ ਉਹ ਜ਼ਰੂਰ, ਹਾਂਜੀ ਹਾਂਜੀ।
ਝੋਂਕਿਆ ਚੌਂਕੀ
ਤੇ ਆ ਕਰੋ ਚੈੱਕ, ਕੱਦ ਕਾਠੀ ਪੂਰਾ ਹੈਗਾ ਤੇ ਹਵਾਨਾ ਲੇਵਟੀ ਦੋਸਤੋ ਬਿਲਕੁਲ ਬਣਾਉਣੀ ਸ਼ੁਰੂ ਕਰਤੀ ਆ, ਜਿੱਦਾਂ ਮੈਂ ਦੱਸ ਚੁੱਕਿਆ ਵੀ ਤਕਰੀਬਨ, ਠੀਕ ਆ, ਲਾਏ ਪਈ ਹੋਈ ਆ।
ਤੋੜ
ਤੇ 10 ਕੁ ਦਿਨ ਦੱਸਿਆ ਨਾ ਵੀਰ, 10 ਕੁ ਦਿਨ ਲੈ ਜੂਗੀ।
10 ਦਿਨ, 10 ਦਿਨ ਲੈ ਜੂ।
ਆ ਕਰੋ ਚੈੱਕ ਜੀ, ਪਹਿਲਾ ਸੂਆ ਸੂਣਾ ਦੋਸਤੋ। ਤੇ ਥਣ ਥੁਣ ਵੀ ਵੈਸੇ ਵਧੀਆ, ਬਾਕੀ ਸੂਣ ਤੋਂ ਬਾਅਦ ਜਿਹੜਾ ਪਸ਼ੂ ਆ, ਐਨੀਮਲ ਕੋਈ ਵੀ ਆ, ਥਣ ਵੀ ਪੂਰਾ ਬਣਾ ਜਾਂਦਾ ਹੋਰ ਵੀ ਜ਼ਿਆਦਾ।
ਠੀਕ ਹੈ, ਠੀਕ।
ਹੌਲੀ ਤੋਰਿਓ ਜੀ ਹਾਲ।
ਠੀਕ ਆ, ਇਹਦਾ ਫਿਰ ਵੀਰ ਜੀ ਕੀ ਲੈ ਦੇ ਆਪਾਂ ਕਰਦੇ ਪਏ ਹਾਂ ਅੱਜ?
ਵੀਰ ਜੀ, ਮੁੱਲ ਭਾਵੇਂ ਦਾ 25,000 ਰੁਪਈਆ ਕਰਾ ਲਓ, ਭਾਵੇਂ 23 ਕਰਾ ਲਓ, 21,000 ਦੀ ਛੱਡ ਦਾਂਗੇ ਜੀ ਵੈੜ।
ਹਾਂਜੀ, ਹਾਂਜੀ ਹਾਂਜੀ, 21,000 ਦੀ।
ਹਾਂਜੀ ਹਾਂਜੀ।
ਠੀਕ ਆ, ਤੇ ਲਾਸਟ ਹੈ ਫਾਈਨਲ?
ਜੇ ਕੋਈ ਹੋਰ ਜੇ ਕੋਈ ਦੂਰੋਂ ਵੀਰ ਭਰਾ ਆਊਗਾ, ਉਹਦਾ 1000 ਰੁਪਈਆ ਇੱਕ ਹੋਰ ਮਾਨਤਾਨ ਕਰ ਦਾਂਗੇ।
ਹਾਂਜੀ।
ਹਾਂਜੀ ਹਾਂਜੀ, 21 ਦੇ ਵਿੱਚੋਂ ਮਾਨਤਾਨ ਕਰ ਦਾਂਗੇ 1000 ਰੁਪਈਆ
21 ਦੇ ਵਿੱਚੋਂ ਵੀ। ਲਓ ਵੀ ਦੋਸਤੋ, 20 ਦੀ ਹੋ ਜੂਗੀ, ਠੀਕ ਹੈ ਜੀ। ਲਾਸਟ 20 ਦੀ ਆ, ਕਿਉਂਕਿ ਦੂਰੋਂ ਨੇੜਿਓਂ ਜਿਹੜਾ ਮੁੱਖ ਰੱਖਿਆ ਵੀਰ ਨੇ ਵੀ ਦੂਰੋਂ ਨੇੜਿਓਂ ਕਿਸੇ ਨੇ ਵੀ ਆਉਣਾ, ਆਵਾਜਾਈ ਦੇ ਵਹੀਕਲ ਦਾ, ਟਰਾਂਸਪੋਰਟ ਦਾ ਖਰਚਾ ਵੀ ਜਿਹੜਾ ਦੋਸਤੋ ਬਹੁਤ ਜ਼ਿਆਦਾ ਪੈ ਜਾਂਦਾ। ਤੇ ਕਿਸੇ ਵੀਰ ਨੇ ਜੇਕਰ ਦੋ ਲੈ ਕੇ ਜਾਣੀਆਂ, ਫਿਰ ਵੀ ਐਡਜਸਟਮੈਂਟ ਤੁਹਾਡੀ ਜਿਵੇਂ ਹੋਊਗੀ ਤੁਸੀਂ ਦੇਖ ਲਿਓ, ਠੀਕ ਆ। ਬਾਕੀ ਵੀਰ ਨੇ ਕਹਿਤਾ ਫਾਈਨਲੀ ਵੀ ਜਿਹੜਾ 25,000 ਮੁੱਲ ਆ, ਠੀਕ ਆ ਜੀ, 21 ਲਾਸਟ ਆ, ਪਰ 21 ਦੇ ਵਿੱਚੋਂ ਦੂਰ ਨੇੜੇ ਵੀਰ ਵਾਸਤੇ ਆ ਵੀ ਤਕਰੀਬਨ 1000 ਹੋਰ ਮਾਨਤਾਨ ਆ, ਠੀਕ ਆ। 20,000 ਦੇ ਵਿੱਚ ਜਿਹੜੀ ਤੁਸੀਂ ਵੈੜ ਲੈ ਕੇ ਜਾ ਸਕਦੇ ਹੋ ਤੇ ਦਿਨ ਹਜੇ ਲੈ ਜਾਊਗੀ, ਪਹਿਲਣ ਵੈੜ ਸੂਣੀ ਹੈ, ਠੀਕ ਆ। ਕਰੋ ਚੈੱਕ ਜੀ, ਠੀਕ ਆ। ਅੱਜ ਨਗ ਜਿਹੜੇ ਸੀਗੇ ਵੀਰ ਦੇ ਕੋਲ ਤਿੰਨ ਸੀਗੇ, ਤਿੰਨੇ ਜਿਹੜੇ ਨਗ ਆਪਾਂ ਬਿਲਕੁਲ ਡਿਟੇਲ ਸਮੇਤ ਕਵਰ ਕਰ ਦਿੱਤੇ ਆ ਦੋਸਤੋ। ਐਨੀਮਲ ਤੁਹਾਨੂੰ ਪਸੰਦ ਆਉਣਗੇ। ਵੈੜ ਵੀ ਤਕਰੀਬਨ ਬਿਲਕੁਲ ਭਾਅ ਪੜਤੇ ਵਾਲੀ ਜਰਸੀ ਵੈੜ ਬਹੁਤ ਖੂਬਸੂਰਤ ਆ। ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ ਵੀ ਤਕਰੀਬਨ ਤੁਸੀਂ ਅੱਗੇ ਚੰਗੇ ਸੀਮਨ ਕਰਕੇ ਜਿਹੜਾ ਦੋਸਤੋ ਚੰਗਾ ਸੀਮਨ ਲਵਾ ਕੇ ਵਧੀਆ ਅੱਗੇ ਬੱਚੇ ਲੈਣੇ ਆ ਤੇ ਤਾਂ ਵੀ ਜਿਹੜਾ ਦੋਸਤੋ ਤੁਸੀਂ ਵੈੜ ਲੈ ਕੇ ਜਾ ਸਕਦੇ ਹੋ। ਬਾਕੀ ਮਿਲਕਿੰਗ ਵਾਲੀ ਜਿਹੜੀ ਹੈਗੀ ਆ 20 ਤੋਂ ਪਲੱਸ ਹੈਗੀ ਆ, ਠੀਕ ਹੈ ਜੀ। ਬਾਕੀ ਅੱਗੋਂ 25 ਪਲੱਸ ਜਾਂ 25 ਲੀਟਰ ਕਹਿ ਕੇ ਅੱਗੋਂ ਵੀਰ ਨੂੰ ਦਿੱਤੀ ਸੀਗੀ। ਤੇ ਅੱਛਾ ਵੀਰ, ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਜੀ। 77101 18871।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇੱਕ ਨੰਬਰ ਹੈ ਨਾ ਚੱਲਦਾ ਆਪਣਾ ਜੀ ਇਹ? ਠੀਕ ਹੈ। ਤੇ ਨਾਮ ਵੀਰ ਜੀ ਕੀ ਦੱਸਿਆ ਸੀ ਆਪਣਾ?
ਮੇਰੇ ਨਾਮ ਆਪਣਾ ਕਮਲਜੀਤ ਸਿੰਘ ਜੀ।
ਕਮਲਜੀਤ।
ਹਾਂਜੀ।
ਸੋ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਆਪਾਂ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਵੀਰ ਕਮਲਜੀਤ ਦੇ ਨਾਲ ਕਰਨੀ ਆ ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਆਪਣਾ ਜਿਹੜਾ ਸੰਪਰਕ ਆ ਦੋਸਤੋ ਬਣਾ ਕੇ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਅੱਗੇ ਤੋਂ ਵੀ ਇਸ ਘਰੋਂ ਜਿਹੜੇ ਐਨੀਮਲ ਹੈਗੇ ਦੋਸਤੋ ਆਉਂਦੇ ਰਹਿਣਗੇ, ਠੀਕ ਆ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।